ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਬਹੁਤ ਵਧੀਆ ਰਿਜ਼ਲਟ ਨੁਸਖਾ ਲੈ ਕੇ ਆਏ ਆ ਵੀਰ ਜੀ, ਜਿਹੜੀਆਂ ਕਬੂਤਰੀਆਂ ਆਪਣੇ ਕੱਚੇ ਆਂਡੇ ਲਾਉਂਦੀਆਂ, ਠੀਕ ਹੈ ਵੀਰ ਜੀ, ਜਾਂ ਆਂਡੇ ਲਾਉਂਦੀਆਂ ਹੀ ਨਹੀਂ ਹੈ। ਇਹ ਬਹੁਤ ਵਧੀਆ ਰਿਜ਼ਲਟ ਹੈ ਵੀਰ ਜੀ ਇਸ ਨੁਸਖੇ ਦਾ, ਕਾਫੀ ਪੁਰਾਣਾ ਨੁਸਖਾ, ਠੀਕ ਹੈ ਵੀਰ ਜੀ। ਤੇ ਆਪਾਂ ਖੁਦ ਵੀ ਇਹ ਇਸਤੇਮਾਲ ਕਰਦੇ ਹਾਂ ਵੀਰ ਜੀ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਤਿੰਨ ਚੀਜ਼ਾਂ, ਠੀਕ ਹੈ। ਇੱਕ ਤਾਂ ਲੈਣਾ ਤੁਸੀਂ ਆਟਾ, ਠੀਕ ਹੈ ਜੀ, ਇੰਨਾ ਕੁ ਪੇੜਾ ਲੈ ਲੈਣਾ ਵੀਰ ਜੀ, ਆਹ ਦੇਖੋ, ਠੀਕ ਹੈ ਵੀਰ ਜੀ। ਤੇ ਫਿਰ ਤੁਸੀਂ ਲੈਣੇ ਆ ਕੈਪਸੂਲ, ਆਹ ਵਾਲੇ ਕੈਪਸੂਲ ਲੈ ਲੈਣੇ, ਏਵੀਅਨ ਕੈਪਸੂਲ ਇਹ, ਠੀਕ ਹੈ ਵੀਰ ਜੀ, ਏਵੀਅਨ। ਤੇ ਇਹ ਤੁਸੀਂ ਲੈਣੇ ਦੋ ਕੈਪਸੂਲ, ਠੀਕ ਹੈ ਵੀਰ ਜੀ, ਦੋ ਕੈਪਸੂਲ ਲੈਣੇ ਆ ਵਾਲੇ, ਠੀਕ ਹੈ ਵੀਰ ਜੀ। ਤੇ ਆਹ ਲੈਣੀ ਤੁਸੀਂ ਹਲਦੀ, ਅੰਬਾ ਹਲਦੀ ਏ, ਇੱਕ ਚਮਚ ਲੈਣਾ ਆ ਵਾਲਾ, ਇੱਕ ਚਮਚ ਲੈਣਾ ਅੰਬਾ ਹਲਦੀ ਦਾ, ਠੀਕ ਹੈ। ਇਹ ਮੇਰੇ ਕੋਲ ਪੀਸੀ ਹੋਈ ਏ, ਠੀਕ ਹੈ, ਇਹ ਮੈਂ ਪੀਸੀ ਹੋਈ ਸੀਗੀ, ਤੁਸੀਂ ਦੂਜੀ ਲੈ ਕੇ ਆਉਣੀ ਹੈ ਜਿਹੜੀ ਆਪਾਂ ਨੂੰ ਡਲੀ ਮਿਲਦੀ ਹੈ, ਠੀਕ ਹੈ। ਪੰਸਾਰੀ ਦੀ ਦੁਕਾਨ ਤੋਂ ਤੁਸੀਂ ਅੰਬਾ ਹਲਦੀ ਲੈ ਲੈਣੀ ਹੈ ਡਲੀ ਵਾਲੀ, ਉਹਨੂੰ ਆਪ ਘਰੇ ਪੀਸਣਾ, ਠੀਕ ਹੈ ਵੀਰ ਜੀ। ਨਹੀਂ ਤਾਂ ਮਾਰਕੀਟ 'ਚੋਂ ਤੁਹਾਨੂੰ ਪਤਾ ਮਿਕਸ ਚੀਜ਼ਾਂ ਮਿਲਦੀਆਂ, ਠੀਕ ਹੈ, ਓਰੀਜਨਲ ਨਾ ਮਿਲੀ ਫਿਰ ਨੁਸਖਾ ਕੰਮ ਨਹੀਂ ਕਰੇਗਾ, ਠੀਕ ਹੈ ਵੀਰ ਜੀ। ਤੇ ਇਹ ਆਪਣੇ ਕੋਲ ਤਿੰਨ ਚੀਜ਼ਾਂ, ਤੁਸੀਂ ਆਹ ਪੇੜੇ ਨੂੰ ਕੀ ਕਰਨਾ, ਆਹ ਪੇੜੇ ਨੂੰ ਐਂ ਕਰ ਲੈਣਾ, ਠੀਕ ਹੈ ਵੀਰ ਜੀ, ਪੇੜੇ ਨੂੰ ਐਂ ਫੈਲਾ ਲੈਣਾ। ਨਾਲੇ ਇੱਕ ਗੱਲ ਹੋਰ, ਤੁਹਾਨੂੰ ਕੋਈ ਨਹੀਂ ਦੱਸਦਾ ਵੀਰ ਜੀ, ਮਤਲਬ ਕਿ ਆਂਡੇ ਕੱਚੇ ਕਿਉਂ ਲਾਉਂਦੀਆਂ, ਇਹਦੀ ਕੀ ਵਜ੍ਹਾ, ਕੀ ਕਾਰਨ ਹੈ, ਠੀਕ ਹੈ ਵੀਰ ਜੀ। ਇਹ ਕੱਚੇ ਆਂਡਿਆਂ ਦੀਆਂ ਲਾਉਣ ਦੇ ਤਿੰਨ ਵਜ੍ਹਾ ਹੁੰਦੀਆਂ, ਜਾਂ ਤਾਂ ਮਤਲਬ ਕਿ ਜਾਨਵਰ ਉਮਰ ਹੋ ਜਾਵੇ ਜਾਨਵਰ ਦੀ ਤਾਂ ਕੱਚੇ ਆਂਡੇ ਲਾਹਣ ਲੱਗ ਜਾਂਦੀਆਂ ਜਾਂ ਬੰਦ ਹੋ ਜਾਂਦੀਆਂ ਕਬੂਤਰੀਆਂ, ਜਾਂ ਕਬੂਤਰ ਬੁੱਤ ਪਾਉਣੇ ਬੰਦ ਕਰ ਦਿੰਦੇ, ਠੀਕ ਹੈ ਵੀਰ ਜੀ। ਤੇ ਜਾਂ ਮਤਲਬ ਕਿ ਆਪਾਂ ਕਬੂਤਰਾਂ ਨੂੰ ਜੋੜਿਆਂ ਤੋਂ ਵੱਖ ਨਹੀਂ ਕਰਦੇ, ਹਨਾ, ਜਿਵੇਂ ਆਪਾਂ ਜੋੜੇ ਤੋੜਦੇ ਨਹੀਂ ਆ, ਤਾਂ ਕਰਕੇ ਕੱਚੇ ਆਂਡੇ ਲਾਹਣ ਲੱਗ ਜਾਂਦੀਆਂ ਜਾਂ ਬੰਦ ਹੋ ਜਾਂਦੀਆਂ ਆਂਡਿਆਂ ਤੋਂ, ਠੀਕ ਹੈ ਵੀਰ ਜੀ। ਹੱਦ ਤੋਂ ਹੱਦ ਛੇ ਆਂਡੇ ਲਿਆ ਕਰੋ, ਚਾਰ ਜਾਂ ਛੇ ਆਂਡੇ ਲਿਆ ਕਰੋ, ਫਿਰ ਜੋੜਾ ਤੋੜ ਦਿਆ ਕਰੋ, ਠੀਕ ਹੈ ਵੀਰ ਜੀ। ਫਿਰ ਦੁਬਾਰਾ ਲਾ ਲਿਆ ਕਰੋ ਦੋ ਤਿੰਨ ਮਹੀਨਿਆਂ ਬਾਅਦ, ਫਿਰ ਵਧੀਆ ਰਿਜ਼ਲਟ ਰਹੇਗਾ। ਤੁਸੀਂ ਲਗਾਤਾਰ ਲਾਈ ਰੱਖਦੇ ਜੋੜੇ, ਉਹ ਆਂਡੇ ਕੱਚੇ ਲਾਉਣ ਲੱਗ ਜਾਂਦੀਆਂ ਜਾਂ ਬੰਦ ਹੋ ਜਾਂਦੀਆਂ। ਦੂਜਾ ਕਾਰਨ ਇਹ ਸੀ। ਤੀਜਾ ਕਾਰਨ ਇਹ ਹੈ ਵੀਰ ਜੀ, ਕਿਉਂਕਿ ਜਦੋਂ ਆਪਾਂ ਕਬੂਤਰਾਂ ਨੂੰ ਬਾਜ਼ੀਆਂ ਆਪਣੀਆਂ ਸ਼ੁਰੂ ਹੋ ਜਾਂਦੀਆਂ, ਆਪਾਂ ਉਹਨਾਂ ਨੂੰ ਠੰਡੇ ਪਾਣੀ ਲਾਉਣ ਲੱਗ ਜਾਂਦੇ ਹਾਂ, ਹਰ ਤਰ੍ਹਾਂ ਦਾ ਨੁਸਖਾ ਉਹਨਾਂ 'ਤੇ ਇਸਤੇਮਾਲ ਕਰਦੇ ਹਾਂ, ਆਪਣਾ ਕਬੂਤਰ ਵੱਧ ਉੱਡੇ, ਜਾਂ ਆਪਾਂ ਉਹਨਾਂ ਨੂੰ ਮੈਡੀਕਲ ਨਸ਼ਾ ਲਾਉਂਦੇ ਹਾਂ, ਹਨਾ। ਇਹ ਚੀਜ਼ਾਂ ਕਰਕੇ ਵੀ ਆਪਣੇ ਕਬੂਤਰ ਆਂਡਿਆਂ ਤੋਂ ਬੰਦ ਹੋ ਜਾਂਦੇ ਆ ਤੇ ਜਾਂ ਕੱਚੇ ਆਂਡੇ ਲਾਉਣ ਲੱਗ ਜਾਂਦੇ ਆ, ਠੀਕ ਹੈ, ਕਿਉਂਕਿ ਉਹਨਾਂ ਨੂੰ ਠੰਡੇ ਪਾਣੀ ਲੱਗੇ ਹੁੰਦੇ, ਉਹਨਾਂ ਦੇ ਜਰਾਸੀਮ ਕੀਟਾਣੂ ਸਾਰੇ ਖਤਮ ਹੋ ਜਾਂਦੇ ਅੰਦਰਲੇ, ਤੇ ਉਹ ਤਾਂ ਕਰਕੇ ਬੁੱਤ ਨਹੀਂ ਪਾਉਂਦੇ ਕਬੂਤਰ ਵੀ ਤੇ ਕਬੂਤਰੀਆਂ ਵੀ ਆਂਡੇ ਦੇ ਵਿੱਚ ਜਰਦੀ ਨਹੀਂ ਬਣਾਉਂਦੀਆਂ, ਠੀਕ ਹੈ ਵੀਰ ਜੀ। ਇਹੀ ਕਾਰਨ ਹੁੰਦਾ। ਤੇ ਆਹ ਆਪਣਾ ਬੜਾ ਵਧੀਆ ਰਿਜ਼ਲਟ ਨੁਸਖਾ, ਤੁਸੀਂ ਇਸ ਚੀਜ਼ ਨੂੰ ਇਸਤੇਮਾਲ ਕਰਨਾ, ਠੀਕ ਹੈ। ਹੁਣ ਮੈਂ ਤੁਹਾਨੂੰ ਬਣਾ ਕੇ ਵਿਖਾਨਾ, ਠੀਕ ਹੈ ਵੀਰ ਜੀ।
ਤੇ ਆਹ ਆਪਾਂ ਲੈ ਲੈਣਾ, ਆਟਾ ਐਂ ਕਰ ਲੈਣਾ। ਤੁਸੀਂ ਆਹ ਸਾਰੀ ਹਲਦੀ ਨੂੰ ਵਿੱਚ ਪਾ ਲੈਣਾ ਇਹਦੇ, ਸਾਰੀ ਹਲਦੀ ਨੂੰ ਪਾ ਲੈਣਾ। ਠੀਕ ਹੈ ਵੀਰ ਜੀ, ਤੇ ਹਲਦੀ ਨੂੰ ਵੀ ਪਾ ਲੈਣਾ। ਆਹ ਆਪਾਂ ਕੈਪਸੂਲ ਖੋਲ੍ਹ ਲੈਣੇ ਨੇ। ਠੀਕ ਹੈ ਜੀ, ਕੈਂਚੀ ਹੈ ਨਹੀਂ ਸੀ ਮੇਰੇ ਕੋਲ, ਮੈਂ ਨੇਲ ਕਟਰ ਲੈ ਲਿਆ, ਤੁਸੀਂ ਕੈਂਚੀ ਲੈ ਸਕਦੇ ਜੇ। ਠੀਕ ਹੈ ਵੀਰ ਜੀ, ਆਹ ਕੈਪਸੂਲ ਖੋਲ੍ਹ ਕੇ ਆਹ ਆਪਾਂ ਵਿੱਚ ਪਾ ਦੇਣਾ ਇਹਦੇ ਹਲਦੀ ਦੇ। ਠੀਕ ਹੈ ਵੀਰ ਜੀ, ਇੱਕ ਕੈਪਸੂਲ ਪਾਤਾ, ਆਹ ਆਪਾਂ ਦੂਜਾ ਕੈਪਸੂਲ ਵੀ ਖੋਲ੍ਹ ਲੈਣਾ ਤੇ ਇਹਨੂੰ ਵੀ ਆਪਾਂ ਐਵੇਂ ਟੱਕ ਲਾ ਕੇ ਤੇ ਇਹਨੂੰ ਵੀ ਆਪਾਂ ਵਿੱਚ ਪਾ ਦੇਣਾ। ਠੀਕ ਹੈ ਵੀਰ ਜੀ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਲੈਣਾ। ਇਹਨੂੰ ਬੰਦ ਕਰਨ ਤੋਂ ਬਾਅਦ ਇਹ ਚੰਗੀ ਤਰ੍ਹਾਂ ਮਿਕਸ ਕਰਨਾ ਸਾਰੇ ਨੂੰ। ਆਹ ਦੇਖੋ ਵੀਰ ਜੀ, ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਐਵੇਂ ਮਿਕਸ ਕਰ ਲੈਣਾ ਆਪਾਂ। ਠੀਕ ਹੈ ਜੀ, ਚੰਗੀ ਤਰ੍ਹਾਂ ਜਦੋਂ ਮਿਕਸ ਹੋ ਜਾਵੇ। ਠੀਕ ਹੈ ਵੀਰ ਜੀ, ਇਹ ਮੈਂ ਤੁਹਾਨੂੰ ਕਾਹਲੀ ਕਾਹਲੀ 'ਚ ਬਣਾ ਕੇ ਵਿਖਾ ਰਿਹਾ ਕਿਉਂਕਿ ਵੀਡੀਓ ਲੰਬੀ ਹੋ ਜਾਣੀ, ਫਿਰ ਵੀਰ ਭਰਾ ਕਹਿੰਦੇ ਵੀਡੀਓ ਲੰਬੀ ਬਣ ਗਈ ਏ, ਤਾਂ ਕਰਕੇ ਫਿਰ ਪਤਾ ਨਹੀਂ ਚੱਲਦਾ। ਠੀਕ ਹੈ, ਕੋਈ ਭਰਾ ਵੇਖਦਾ ਵੀ ਨਹੀਂ ਫਿਰ ਐਡੀ ਲੰਬੀ ਵੀਡੀਓ। ਤੇ ਆਪਦੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਤੁਹਾਨੂੰ ਵਧੀਆ ਵਧੀਆ ਐਵੇਂ ਨੁਸਖੇ ਵਿਖਾਉਂਦੇ ਰਹੀਏ ਤੇ ਲੈ ਕੇ ਆਉਂਦੇ ਰਹੀਏ। ਠੀਕ ਹੈ ਵੀਰ ਜੀ, ਇਹ ਤੁਸੀਂ ਚੰਗੀ ਤਰ੍ਹਾਂ ਮਤਲਬ ਕਿ ਰਲਾ ਲੈਣਾ ਇਹਦੇ ਵਿੱਚ ਹਲਦੀ ਨੂੰ। ਠੀਕ ਹੈ, ਇਹ ਤਾਂ ਤੁਹਾਨੂੰ ਮੈਂ ਵੀਡੀਓ ਕਰਕੇ ਵੀ ਚੰਗੀ ਤਰ੍ਹਾਂ ਪ੍ਰੋਪਰ ਨਹੀਂ ਕਰ ਸਕਿਆ। ਠੀਕ ਹੈ, ਕੋਈ ਵੀਡੀਓ ਲੰਬੀ ਹੋ ਜਾਣੀ ਹੈ। ਤੁਸੀਂ ਆਹ ਵੇਖੋ, ਆਹ ਐਡੀਆਂ ਐਡੀਆਂ ਗੋਲੀਆਂ ਬਣਾ ਲੈਣੀਆਂ ਜੀ। ਠੀਕ ਹੈ ਵੀਰ ਜੀ, ਐਡੀਆਂ ਐਡੀਆਂ ਗੋਲੀਆਂ ਬਣਾ ਲੈਣੀਆਂ ਤੁਸੀਂ। ਠੀਕ ਹੈ, ਐਡੀਆਂ ਐਡੀਆਂ ਗੋਲੀਆਂ ਬਣਾ ਕੇ ਤੇ ਤੁਸੀਂ ਸਵੇਰੇ ਸ਼ਾਮ ਦੇਣੀ ਇੱਕ ਇੱਕ ਗੋਲੀ, ਸਵੇਰੇ ਸ਼ਾਮ ਇੱਕ ਇੱਕ ਗੋਲੀ ਦੇਣੀ ਹੈ। ਤੇ ਨਾਲੇ ਇੱਕ ਗੱਲ ਹੋਰ ਹੈ, ਜਿਹੜੀ ਬਹੀ ਰੋਟੀ ਹੁੰਦੀ ਨਾ ਆਪਣੀ ਬਹੀ ਰੋਟੀ ਰਾਤ ਦੀ ਪਈ ਹੋਈ, ਉਹ ਆਪਾਂ ਮਤਲਬ ਕਿ ਕਬੂਤਰ ਨੂੰ ਜਾਂ ਕਬੂਤਰੀ ਹੈ ਚਾਹੇ ਕਬੂਤਰ ਹੈ, ਠੀਕ ਹੈ, ਉਹ ਤੁਸੀਂ ਬਹੀ ਰੋਟੀ ਦੇਣੀ ਉਹਨੂੰ ਸਵੇਰੇ। ਠੀਕ ਹੈ, ਸਵੇਰੇ ਜਦੋਂ ਆਪਾਂ ਉਹਨੂੰ ਰੋਟੀ ਖਵਾਤੀ, ਉਸ ਤੋਂ ਬਾਅਦ ਆ ਗੋਲੀ ਨਾਲ ਦੇ ਦੇਣੀ ਹੈ। ਠੀਕ ਹੈ, ਆ ਗੋਲੀ ਨਾਲ ਦੇ ਦਿਆ ਜੇ ਵੀਰ ਜੀ, ਠੀਕ ਹੈ। ਇਹ ਚਣੇ ਤੋਂ ਥੋੜ੍ਹੀ ਜਿਹੀ ਵੱਡੀ ਹੋ ਜੇ, ਕੋਈ ਚੱਕਰ ਨਹੀਂ ਹੈਗਾ, ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਹੈ। ਅੰਬਾ ਹਲਦੀ ਦਾ ਬਹੁਤ ਵਧੀਆ ਫਾਇਦਾ, ਕਿਉਂਕਿ ਜਦੋਂ ਆਪਣੇ ਕੋਈ ਸੱਟ ਸੁੱਟ ਲੱਗ ਜਾਂਦੀ ਹੈ, ਅੰਦਰੂਨੀ ਸੱਟ ਵੱਜ ਜਾਂਦੀ ਜਾਂ ਮਾਸ ਪਾੜ ਜਾਂਦਾ, ਹੱਡੀ ਹੁੱਡੀ ਫ੍ਰੈਕਚਰ ਹੋ ਜੇ, ਤੇ ਆਪਾਂ ਨੂੰ ਦੁੱਧ 'ਚ ਪਾ ਕੇ ਦਿੰਦੇ ਆ, ਇਹਦਾ ਬਹੁਤ ਵਧੀਆ ਰਿਜ਼ਲਟ ਹੈ, ਠੀਕ ਹੈ। ਤੇ ਏਵੀਅਨ ਕੈਪਸੂਲ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ, ਠੀਕ ਹੈ, ਕਿਉਂਕਿ ਵਿਟਾਮਿਨ ਈ ਹੈ ਜੀ ਉਹਦੇ 'ਚ, ਠੀਕ ਹੈ ਵੀਰ ਜੀ। ਤੁਸੀਂ ਇਹ ਨੁਸਖਾ ਬਣਾ ਕੇ ਇਸਤੇਮਾਲ ਕਰਨਾ, ਤੁਸੀਂ ਖੁਦ ਦੱਸੋਗੇ ਵੀ ਹਾਂਜੀ ਵੀਰੇ, ਬਹੁਤ ਵਧੀਆ ਰਿਜ਼ਲਟ ਮਿਲਿਆ ਇਸ ਨੁਸਖੇ ਦਾ। ਤੇ ਪੰਦਰਾਂ ਦਿਨ ਲਗਾਤਾਰ ਤੁਸੀਂ ਇਸ ਚੀਜ਼ ਨੂੰ ਇਸਤੇਮਾਲ ਕਰਨਾ, ਠੀਕ ਹੈ ਵੀਰ ਜੀ। ਪੰਦਰਾਂ ਦਿਨ ਰੈਗੂਲਰ ਇਹ ਚੀਜ਼ ਦੇਣੀ ਹੈ ਤੇ ਮੇਰੇ ਭਰਾ ਸਵੇਰੇ ਸ਼ਾਮ ਗੋਲੀ ਦੇਣੀ ਹੈ, ਠੀਕ ਹੈ। ਤੇ ਬਹੀ ਰੋਟੀ ਜ਼ਰੂਰ ਦੇਣਾ, ਠੀਕ ਹੈ, ਉਹਦਾ ਬਹੁਤ ਵਧੀਆ ਰਿਜ਼ਲਟ ਹੈ। ਤੇ ਆਪਦੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ ਕਰਨਾ, ਕਮੈਂਟ ਮਿਲ ਕਰਨਾ, ਠੀਕ ਹੈ ਵੀਰ ਜੀ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।